ਤੋਂ ਇੱਕ ਨਾ ਬਾਈ ਕੋਲੇ ਨੁਕਰੀ ਵਛੇਰੀ ਆ, 17-18 ਮਹੀਨੇ ਉਮਰ ਆ, ਬਹੁਤ ਚੰਗੀ ਬਲੱਡ ਲਾਈਨ ਦੀ, ਸਪੌਟ ਲੈਸ। ਤੁਹਾਡੇ ਵਾਸਤੇ ਘੋੜੀ ਲੈ ਕੇ ਆਏ ਆ ਤੇ ਬਾਈ ਤੋਂ ਲੈਣੇ ਆ ਸਾਰੀ ਡਿਟੇਲ ਚ ਜਾਣਕਾਰੀ। ਇੱਕ ਤਾਂ ਬਾਈ ਆਪਦਾ ਨਾਂ ਤੇ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦੇ ਪਹਿਲੀਆਂ ਚ।
ਬਾਈ ਪਿੰਡ ਦੂਲੋਵਾਲ। ਮੌਜੀ ਵਾਲੀ ਸੜਕ ਤੇ ਘਰ ਆ ਜੀ ਆਪਣਾ।
ਮੌਜ ਵਾਲੀ ਸੜਕ ਤੇ ਬਾਈ ਦਾ ਘਰ ਆ।
ਨੰਬਰ 98770 ਪੂਰਾ 919।
98770 900 ਪੂਰਾ 900 ਤੇ ਮਗਰ 19 ਆ।
ਹਾਂਜੀ।
ਤੇ ਕੀ ਡਿਟੇਲ ਆ ਬਾਈ ਵਛੇਰੀ ਦੀ? ਕਿੰਨੀ ਉਮਰ ਹੈ ਇਹਦੀ ਪਹਿਲਾਂ ਤਾਂ?
ਇਹ ਬਾਈ 17 ਕੁ ਮਹੀਨੇ ਦੀ ਉਮਰ ਹੈ ਇਹਦੀ।
ਠੀਕ ਆ, 17 ਮਹੀਨੇ ਦੀ ਉਮਰ ਆ। ਤੇ ਕਿਹੜੀ ਬਲੱਡ ਲਾਈਨ ਆ ਗਈ ਵੀਰੇ?
ਇਹ ਬਾਈ ਅਬੋਹਰ ਵਾਲੀ ਬਲੱਡ ਲਾਈਨ ਆ ਗਈ ਜੀ।
ਅਬੋਹਰ ਵਾਲੀ ਬਲੱਡ ਲਾਈਨ ਆ ਗਈ ਦੋਸਤੋ, ਸਪੌਟ ਲੈਸ ਆ ਜਮਾ। ਮੈਂ ਸਾਰੀ ਵਛੇਰੀ ਤੇ ਤੁਹਾਨੂੰ ਕੈਮਰਾ ਮਾਰ ਦਿੰਨੇ ਆ ਤੇ ਆਹ ਦੇਖ ਲਓ। ਤੇ ਸਾਰੀ ਡਿਟੇਲ ਦੇ ਦੇ ਵੀਰੇ ਤੇ ਕਿਹੜੇ ਦਾਦੇ ਦੂਦੇ ਦੇ ਨੇ, ਕਿਹੜੀ ਲਾਈਨ ਆ ਗਈ ਇਹਦੀ?
ਦਾਦਾ ਇਹਦਾ ਸੁਲਤਾਨ ਸੀ ਬਾਈ ਚੱਕਾਂ ਵਾਲਾ।
ਚੱਕਾਂ ਵਾਲਾ ਸੁਲਤਾਨ।
ਹਾਂਜੀ।
ਠੀਕ ਆ।
ਤੇ ਆਪ ਇਹ ਅਨੂ ਘੋੜੇ ਦੀ ਹੈ ਜੀ।
ਅਨੂ ਘੋੜੇ ਦੀ ਆ। ਤੇ ਮਾਂ?
ਮਾਂ ਜੀ
ਠੀਕ ਆ, ਅਨੂ ਘੋੜੇ ਦੀ ਆ ਦੋਸਤੋ। ਦੇਖ ਲਓ ਜਮਾ ਕੰਨ ਕੁੰਨ ਵਛੇਰੀ ਦੇ।
ਮਾਂ ਨੂੰ ਆਪਾਂ ਵੀਡੀਓ ਵੀ ਦਿਖਾ ਦਾਂਗੇ ਜੀ।
ਠੀਕ ਆ, ਮਾਂ ਦੀ ਵੀਡੀਓ ਪਈ ਆ?
ਨਹੀਂ, ਉਹ ਦਿਖਵਾ ਦਾਂਗੇ ਆਪਾਂ।
ਅੱਛਾ ਅੱਛਾ, ਠੀਕ ਆ। ਤੇ ਆਹ ਦੇਖ ਲਓ ਦੋਸਤੋ, ਜਮਾ ਸਪੌਟ ਲੈਸ ਆ ਸਾਰੀ, ਪੈਰਾਂ ਪੂਰਾਂ ਤੋਂ ਸਾਰੀ। ਅਸੀਂ ਵੀਡੀਓ ਬਣਾਉਣ ਲੱਗੇ ਸੀ ਸੜਕ ਤੇ, ਤੇ ਸੜਕ ਤੇ ਗੱਡੀਆਂ ਰੋਕ ਰੋਕ ਪੁੱਛਣ ਲੱਗ ਗਏ ਬਈ ਕੀ ਰੇਟ ਦੀ ਹੈ। ਮੈਂ ਕਿਹਾ ਬਾਈ ਮਾੜਾ ਜਿਹਾ ਸ਼ਾਂਤੀ ਚ ਇੱਧਰਲੇ ਪਾਸੇ ਆ ਜਾ। ਤੇ ਬਾਕੀ ਵੀਡੀਓ ਦੇ ਵਿੱਚ ਤੁਸੀਂ ਦੇਖੀ ਉਹਨਾਂ ਨਾ। ਤੇ ਘੋੜੀ ਹੈਗੀ ਬਾਈ ਕੋਲੇ ਵਿਕਾਊ ਤੇ ਰੇਟ ਇਹਦਾ ਹੋਊਗਾ ਫੋਨ ਤੇ, ਹਨਾ ਬਾਈ?
ਹਾਂਜੀ ਹਾਂਜੀ।
ਰੇਟ ਦੋਸਤੋ ਫੋਨ ਤੇ ਹੋਊਗਾ। ਤੇ ਹਾਈਟ ਹੂਟ ਕਿੰਨੀ ਆ ਬਾਈ ਇਹਦੀ ਹੁਣ?
ਹੁਣ ਇਹਦੀ ਹੈਗੀ ਜੀ 58 ਇੰਚ।
58 ਇੰਚ ਹਾਈਟ ਹੋ ਗਈ। ਤੇ ਕਿੰਨੀ ਕਰ ਜੂ ਵੀਰੇ ਹੋਰ ਹਾਈਟ ਇਹ?
ਕਰ ਜੂਗੀ 62 ਜੀ।
62 63 ਦੇ ਘਰਾਂ ਚ ਕਰ ਜੂ ਹਨਾ। ਦੋਸਤੋ 17 ਕੁ ਮਹੀਨਿਆਂ ਦੀ ਵਛੇਰੀ ਹੈ। ਬਾਕੀ ਜਿਹੜੇ ਬੰਦੇ ਨੂੰ ਪਸੰਦ ਆਉਂਦੀ ਹੈ ਨਾ, ਬਾਈ ਦਾ ਨੰਬਰ ਵੀਡੀਓ ਦੇ ਉੱਪਰ ਹੀ ਚੱਲੀ ਜਾਂਦਾ ਤੇ ਮਾਰ ਲਓ ਬਾਈ ਨੂੰ ਫੋਨ। ਥੋੜੀ ਹੁਣ ਇਹ ਤੁਹਾਨੂੰ ਸ਼ਾਰਟ ਲਾ ਜਾਂਦੇ ਆ, ਤੋਰ ਕੇ ਦਿਖਾਉਂਦੇ ਆ। ਤੋਰੀ ਵੀਰੇ, ਕਿਉਂਕਿ ਕਹਿੰਦੇ ਘੋੜੇ ਦੀ ਪਰਖ ਉਹਦੀ ਤੋਰਨੀ ਤੇ ਹੁੰਦੀ ਹੈ। ਜਮਾਂ ਯਾਰ ਦੇਖ ਕੇ ਤਾਂ ਘੋੜੀ ਦਾ ਰੰਗ ਬੰਨ ਐਂ ਜੀ ਕਰਦਾ ਵੀ ਦੋ ਘੜੀਆਂ।
ਗੁਲਾਬੀ ਰੰਗ ਆ ਬਾਈ।
ਜਮਾਂ ਗੁਲਾਬੀ ਚ ਆ ਗਈ, ਜਿਵੇਂ ਆਪਾਂ ਕਹਿੰਦੇ ਹੁੰਦੇ ਗੁਲਾਬੀ ਕਲਰ ਦੇ ਵਿੱਚ। ਤੇ ਕੋਈ ਸਪੋਰਟ ਨਹੀਂ ਹੈਗਾ ਘੋੜੀ ਦੇ ਪਿੰਡੇ ਤੇ ਸਾਰੇ ਤੇ। ਖੜਾ ਲਈ ਵੀਰੇ। ਬਾਕੀ ਚੰਗੇ ਸ਼ੌਂਕੀ ਬੰਦੇ ਆ ਹੈ।
ਸਪੋਰਟ ਤਾਂ ਕੋਈ ਦਾਗ ਵੀ ਨਹੀਂ ਹੈਗਾ।
ਹੂੰ ਹੂੰ ਕੋਈ ਦਾਗ ਨਹੀਂ ਹੈਗਾ। ਬਾਕੀ ਬਾਈ ਸ਼ੌਂਕੀ ਆ ਪਸ਼ੂਆਂ ਦਾ ਕੰਮ ਵੀ, ਟੌਪ ਦੀਆਂ ਗਾਵਾਂ ਐਚ ਐਫ ਤੇ ਜਮਾਂ ਗੁਲਾਬੀ ਕਲਰ ਦੇ ਵਿੱਚ ਬਾਈ ਕੋਲ ਘੋੜੀ। ਲੈ ਵੀ ਦੋਸਤੋ, ਤੇ ਜਿਹੜੇ ਬਾਈ ਨੂੰ ਆਉਂਦੀ ਆ ਪਸੰਦ, ਬਾਈ ਦਾ ਨੰਬਰ ਹੈਗਾ ਸਕਰੀਨ ਤੇ, ਤੇ ਬਾਈ ਨਾਲ ਕਰ ਲਓ ਕੰਟੈਕਟ। ਹਾਈਟ ਚੰਗੀ ਕਰ ਜਾਣੀ ਆ। ਤੇ ਬਾਕੀ ਜਿਹੜੇ ਬੰਦੇ ਪਾਰਖੂ ਹੁੰਦੇ ਉਹ ਉਹਨਾਂ ਨੂੰ ਪਤਾ ਹੀ ਹੁੰਦਾ ਨਾ ਵੀ ਇੱਕ ਤਾਂ ਵੀਡੀਓ ਸਵਾਦ ਲੈਣ ਵਾਲੇ ਦੇਖਣ ਵਾਲੇ ਹੁੰਦੇ ਆ, ਇੱਕ ਹੁੰਦੇ ਆ ਜਿਹਨਾਂ ਨੂੰ ਜਾਨਵਰ ਦੀ ਪਰਖ ਹੁੰਦੀ ਆ।
ਦੂਜੀ ਗੱਲ ਇੱਕ ਹੋਰ ਬਾਈ ਹੋਰ।
ਹਾਂਜੀ ਹਾਂਜੀ, ਦੱਸੋ।
ਫੇਰ ਬੋਲਦੀ ਕਹਿੰਦੇ ਵੀ ਉਹ ਵੀਡੀਓ ਇਸ ਤੇ ਦੇਖੀ।
ਜਦੋਂ ਕੱਲ੍ਹ ਨੂੰ ਅਗਲਾ ਫੋਟੋਆਂ ਮੰਗੀ ਜਾਂਦਾ ਹੋਊ, ਉਹਦਾ ਕੋਈ ਉਹ ਨਹੀਂ।
ਠੀਕ ਆ ਵੀ ਵੀਡੀਓ। ਹਾਂ ਜੇ ਬਈ, ਹਾਂ ਜੇ ਕੁਛ ਮੰਗਵਾਉਣਾ ਕੋਈ ਵੀਡੀਓ ਜਾਂ ਫੋਟੋਆਂ ਵਗੈਰਾ, ਜੇ ਕੋਈ ਸੌਦਾ ਬਣੂਗਾ ਨਾ ਫੇਰ ਬਾਈ ਕਹਿੰਦਾ ਮੰਗਾਇਓ, ਕਿਉਂਕਿ ਬਾਈ ਦਾ ਦੁੱਧ ਦਾ ਕੰਮ ਆ, ਬਾਈ ਕੋਲ ਇੰਨਾ ਟਾਈਮ ਨਹੀਂ ਹੁੰਦਾ। ਤੇ ਬਾਕੀ ਜਿਹੜੇ ਨਾ ਬਣਦਾ ਸੌਦਾ ਉਹ ਚਾਹੇ ਘਰੇ ਆ ਕੇ ਦੇਖ ਲਏ, ਫੋਟੋ ਮੰਗਾ ਲਈ, ਵੀਡੀਓ ਮੰਗਾ ਲਏ। ਤੇ ਐਵੇਂ ਫਾਲਤੂ ਬੰਦੇ ਕਹਿਣ ਲੱਗੇ ਬਈ ਫੋਟੋਆਂ ਭੇਜ ਦੇ, ਆਹ ਭੇਜ ਦੇ ਨਾ। ਤੇ ਵੀਡੀਓ ਦੇ ਵਿੱਚ ਹੀ ਸਾਰਾ ਕੁਝ ਤੁਹਾਨੂੰ ਦਿਖਾਤਾ, ਕੱਦ, ਹਾਈਟ, ਕਿਹੜੀ ਬਲੱਡ ਲਾਈਨ, ਠੀਕ ਆ, ਕਿਹੜੀ ਘੋੜੇ ਦੀ ਆ ਜਾਂ ਹਨਾ, ਸਾਰਾ ਕੁਝ ਤੁਹਾਨੂੰ ਦਿਖਾਤਾ। ਤੇ ਲੈ ਚੱਲ ਵੀਰੇ, ਬਾਕੀ ਘੋੜੀ ਦੀਆਂ ਹੋਰ ਤੁਹਾਨੂੰ ਵਛੇਰੀ ਦੀਆਂ ਜਿਹੜੀਆਂ ਸ਼ਾਰਟ ਹੋਰ ਵਿੱਚ ਵੀਡੀਓ ਦੇ ਵਿੱਚ ਜੋੜ ਦਾਂਗੇ। ਤੇ ਬਾਕੀ ਡਰਦੀ ਡੁਰਦੀ ਹੈ ਨਹੀਂ, ਸੜਕ ਦੀ ਬਾਈ ਯਾਰਾਂ ਦਾ ਘਰ ਆ। ਤੇ ਤੋਰ ਚੈੱਕ ਕਰ ਲਓ, ਬਾਕੀ ਬੰਨੀ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਯਾਰ ਭੁੱਖ ਲੈਂਦੀ ਆ ਜਿਵੇਂ ਕਹਿ ਦਿੰਦੇ ਆ, ਚੰਗੀ ਆ ਗਈ ਘੋੜੀ। ਬਾਕੀ ਹਾਈਟ 62 ਇੰਚ ਤੱਕ ਹਾਈਟ ਬਾਈ ਕਹਿੰਦਾ ਨੇ ਕਰਨੀ ਆ। ਆਹ ਦੇਖੋ, ਆਹ ਹੈਗੀ ਆ ਵਛੇਰੀ ਦੀ ਗੱਲਬਾਤ। ਤੇ ਨੰਬਰ ਬਾਈ ਦਾ ਸਕਰੀਨ ਤੇ, ਜਿਹਨੂੰ ਵੀ ਪਸੰਦ ਆਉਂਦੀ ਹੈ ਪੈਸੇ ਲਾ ਸਕਦਾ। ਤੇ ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਜਾਨਵਰ ਤੋਂ ਵੀ ਕਿੰਨੇ ਕੁ ਪੈਸਿਆਂ ਦਾ ਜਾਨਵਰ ਹੈ।
ਮਾੜੀ ਜਿਹੀ ਘੋੜੀ ਦੀ ਬਣਾ ਦੇ। ਇਹ ਘੋੜੀ, ਇਹ ਘੋੜੀ ਦੀ ਵੀ ਇਹਦੀ ਮਾਂ, ਬੱਚੀ ਦੀ ਮਾਂ ਹੈ।
ਹੈਂ ਅੱਛਾ, ਇਹ ਇਹਦੀ ਮਾਂ ਗਿਆ। ਠੀਕ ਹੈ। ਲੈ ਦੋਸਤੋ, ਆਹ ਹਾਈਟ ਹੈ ਇਹਦੀ ਮਾਂ ਦੀ। ਤੇ ਬਾਪ ਦਾ ਰਿਕਾਰਡ, ਦਾਦੇ ਦਾ ਰਿਕਾਰਡ ਤੁਹਾਨੂੰ ਦੱਸ ਦਿੱਤਾ ਸੀ ਕਿਹੜੀ ਬਲੱਡ ਲਾਈਨ ਆ ਗਈ। ਤੇ ਆਹ ਘੋੜੀ ਦੀ ਵਛੇਰੀ ਹੈਗੀ ਆ ਉਹ, 17 ਕੁ ਮਹੀਨੇ ਉਮਰ ਆ ਉਹਦੀ। ਤੇ ਬਾਕੀ ਇਹ ਘੋੜੀ ਦੀ ਤੁਸੀਂ ਚੈੱਕ ਕਰ ਸਕਦੇ ਹੋ ਕੀ ਇਹਦੀ ਹਾਈਟ ਕਿੰਨੀ ਆ?
ਇਹਦੀ ਹੈਗੀ ਜੀ 60 ਪਲੱਸ।
60 ਪਲੱਸ। ਠੀਕ ਹੈ, 60 ਪਲੱਸ ਇਹਦੀ ਹਾਈਟ ਆ। ਤੇ ਇਹਨੇ ਬਾਈ ਕਹਿੰਦਾ ਬਾਟ ਬੂਟ ਦੇ ਘਰਾਂ 'ਚ ਜਾਊਗੀ, ਹਜੇ ਉਮਰ ਬਹੁਤ ਨਿਆਣੀ ਆ ਇਹਦੀ। ਆਹ ਦੇਖੋ, ਬਾਕੀ ਜਿਹਨੂੰ ਪਸੰਦ ਆਉਂਦੀ ਆ ਵਛੇਰੀ ਤੇ ਕਰ ਲਓ ਬਾਈ ਨਾਲ ਕੰਟੈਕਟ। ਦੇਖੋ ਗੁਲਾਬੀ ਦੇ ਵਿੱਚ ਫੇਸ ਤੋਂ, ਅੱਖਾਂ ਤੋਂ ਹਨਾ, ਜਿੰਨਾ ਤੁਹਾਨੂੰ ਜ਼ੂਮ ਕਰਕੇ ਦਿਖਾ ਸਕਦੇ ਹੋ, ਅੱਖਾਂ ਦੇਖ ਲਓ, ਕੰਨ ਦੇਖ ਲਓ ਵਛੇਰੀ ਦੇ ਹਨਾ, ਜਿਹੜੇ ਬੰਦੇ ਨੂੰ ਪਰਖ ਆ। ਆਪਣੇ ਚੈਨਲ ਤੇ ਘੋੜੀ ਦੀ ਵੀਡੀਓ ਪਹਿਲੀ ਵਾਰ ਆ ਵਛੇਰੀ ਦੀ, ਪਸ਼ੂਆਂ ਦੀ ਆਪਾਂ ਨੂੰ ਪਰਖ ਹੈਗੀ ਆ। ਤੇ ਬਾਈ ਨੇ ਜਿਵੇਂ ਆਪਾਂ ਨੂੰ ਦੱਸਿਆ ਜੋ ਵੀ ਡਿਟੇਲ ਬਾਈ ਕੋਲ ਹੈਗੀ ਹੈ ਇਹਦੀ, ਤੁਹਾਨੂੰ ਸਾਰੀ A to Z ਜਾਣਕਾਰੀ ਵੀਡੀਓ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਆ।
ਸਪੋਰਟ ਦਾ ਤਾਂ ਇੱਕ ਇਹਦਾ ਦਾਗ ਵੀ ਨਹੀਂ ਹੈਗਾ ਜੀ।
ਹਾਂ ਸਪੋਰਟ ਤਾਂ ਆਪਾਂ ਸਾਰੀ ਤੁਹਾਨੂੰ ਦਿਖਾਤੀ, ਕਿਤੇ ਵੀ ਹੈ ਨਹੀਂ। ਬਾਕੀ ਲੱਤਾਂ ਦੀ, ਪੈਰਾਂ ਦੀ, ਜਿਵੇਂ ਕਹਿੰਦੇ ਹੁੰਦੇ ਕੰਨਾਂ ਦੀ ਹਨਾ, ਗਰਦਨ ਦੀ ਬਹੁਤ ਲੰਮੀ ਲੰਜੀ ਤੇ ਹਾਈਟ ਦੇ ਪੱਖੋਂ ਜਿਵੇਂ ਪਟੇ ਦਾ ਪਤਾ ਹੀ ਨਹੀਂ ਲੱਗਦਾ ਵੀ ਰੈੱਡ ਪਤਾ ਵਾ, ਕਿਉਂਕਿ ਗੁਲਾਬੀ ਦੇ ਵਿੱਚ ਬਹੁਤ ਟੱਚ ਜ਼ਿਆਦਾ ਹੈ ਘੋੜੀ ਨੂੰ ਗੁਲਾਬੀ ਕਲਰ ਦਾ। ਆ ਦੇਖੋ। ਠੀਕ ਆ ਦੋਸਤੋ, ਘੋੜੀ ਪਸੰਦ ਆਉਂਦੀ ਹੈ ਤਾਂ ਬਾਈ ਦੇ ਨੰਬਰ ਤੇ ਕਰ ਲਓ ਕੰਟੈਕਟ। ਧੰਨਵਾਦ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ।